ਸੋ ਮੈਮ, ਅੱਜ ਅਗਰ ਗੱਲ ਕਰੀਏ, ਕਿੰਨੇ ਕਾਲਜਾਂ ਨੇ ਹਿੱਸਾ ਲਿਆ, ਕੀ ਕੀ ਐਕਟੀਵਿਟੀਜ਼ ਰਹੀਆਂ ਇੱਥੇ ਅੱਜ ਆਰੀਆ ਕਾਲਜ ਵੱਲੋਂ?
ਮੋਰ ਦੈਨ ਪੱਚੀ ਕਾਲਜਸ ਜਿਹੜੇ ਹੈਗੇ ਆ, ਆਲ ਓਵਰ ਪੰਜਾਬ ਤੋਂ ਅਸੀਂ ਇਨਵਾਈਟ ਕੀਤੇ ਸੀਗੇ।
ਜੀ।
ਇਨਫੈਕਟ ਇਨਵੀਟੇਸ਼ਨ ਸਾਰੇ ਕਾਲਜਸ ਨੂੰ ਕਿਹਾ ਸੀ ਔਰ ਅ, ਹਾਲਾਂਕਿ ਆਰਿਆ ਕਾਲਜ ਦੀ ਹਾਕੀ ਗਰਾਊਂਡ ਬਹੁਤ ਵੱਡੀ ਗਰਾਊਂਡ ਮੰਨੀ ਜਾਂਦੀ ਹੈ, ਲੇਕਿਨ ਇੱਥੇ ਵੀ ਜਗ੍ਹਾ ਦੀ ਥੋੜੀ ਜਿਹੀ ਥੋੜ ਹੋ ਗਈ ਔਰ ਕੁਝ ਐਂਟਰੀ ਸਾਨੂੰ ਵਾਪਸ ਭੇਜਣੀਆਂ ਪਈਆਂ, but there were around fifty-five stalls with us. ਔਰ ਆਰਿਆ ਕਾਲਜ ਲੁਧਿਆਣਾ ਦਾ ਇਹ ਇੱਕ ਰੈਗੂਲਰ ਫੀਚਰ ਹੈ। ਇਹ ਜਿਹੜਾ ਮਾਰਕੀਟ ਫੈਸਟ ਹੈ, ਇਹਦੇ ਥਰਡ ਐਡੀਸ਼ਨ 'ਚ ਅਸੀਂ ਆ ਗਏ ਹਾਂ and the credit goes to the team. ਸਾਡੇ head of the department Madam Shailja ਨੇ, ਡਾਕਟਰ ਰਮਾ ਬਾਂਸਲ, ਡਾਕਟਰ ਸੋਨੀਆ ਔਰ ਮਿਸਟਰ ਲਲਿਤ ਕੁਮਾਰ ਇਹਨਾਂ ਦੇ ਨਾਲ ਰਹਿੰਦੇ ਨੇ। ਪੂਰੀ ਟੀਮ ਦਾ ਇਹ ਆਯੋਜਨ ਹੁੰਦਾ ਹੈ ਔਰ ਬੇਸਿਕਲੀ ਇਹ ਜਿਹੜਾ ਕਨਸੈਪਟ ਹੁੰਦਾ ਹੈ, ਇਹ ਹੈ ਕਿ how to go for the business, because ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀ ਮਾਰਕੀਟਿੰਗ ਹੈ, that is the basic thing about a business. ਤੇ ਉਸ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਔਰ ਬੱਚਿਆਂ 'ਚ ਇੱਕ ਕਨਸੈਪਟ ਤੋਂ ਬਾਅਦ ਉਹਨੂੰ ਐਗਜ਼ੀਕਿਊਟ ਕਰਨ ਦੀ ਇੱਕ ਪ੍ਰੇਰਣਾ ਦੇ ਨਾਲ ਇਹ ਥਰਡ ਐਡੀਸ਼ਨ ਜਿਹੜਾ ਸੀਗਾ, ਉਹ ਅਸੀਂ ਕੀਤਾ and we are very happy that we have been very successful in that.
ਅੱਛਾ, ਅਗਰ ਗੱਲ ਕਰੀਏ ਮਾਰਕੀਟਿੰਗ ਫੈਸਟ ਆਪਣੇ ਆਪ ਦੇ ਵਿੱਚ ਇੱਕ ਫੈਸਟੀਵਲ ਹੈ, ਬਹੁਤ ਵੱਡਾ ਤਿਉਹਾਰ ਦੀ ਤਰ੍ਹਾਂ ਹੁੰਦਾ ਕਿ ਜਦੋਂ ਸਾਰੇ ਕਾਲਜ ਦੇ ਬੱਚੇ ਆਪਸ ਵਿੱਚ ਇੱਕ ਦੂਜੇ ਨੂੰ ਮਿਲਦੇ ਨੇ ਔਰ ਆਪਣੀ ਆਪਣੀ ਕ੍ਰੀਏਟੀਵਿਟੀ ਜੋ ਹਰ ਕਾਲਜ ਦੇ ਵਿੱਚ ਹਰ ਬੱਚੇ ਉਹਨਾਂ ਤੋਂ ਸਿੱਖਦੇ ਨੇ, ਉਹ ਉਹਨਾਂ ਨੂੰ ਮੌਕਾ ਮਿਲਦਾ ਦਿਖਾਉਣ ਦੇ ਕਿਸੇ ਦੂਸਰੇ ਕਾਲਜ। ਕਿੱਦਾਂ ਲੱਗ ਰਿਹਾ, ਕਿੱਦਾਂ ਮੇਲਾ ਅੱਜ ਲੱਗਿਆ ਜਿਹੜਾ ਫੈਸਟ ਦਾ, ਮਾਰਕੀਟਿੰਗ ਫੈਸਟ?
ਅ, ਮੇਲਾ ਤਾਂ ਹਮੇਸ਼ਾ ਜਿਹੜਾ ਦ ਵੈਰੀ ਟਰਮ ਮੇਲਾ ਜਿਹੜਾ ਹੈਗਾ, ਉਹ ਆਪਣੇ ਆਪ 'ਚ ਹੀ ਖੁਸ਼ੀਆਂ ਨਾਲ ਭਰਿਆ ਹੋਇਆ ਹੁੰਦਾ ਹੈ ਔਰ ਇਸ ਤਰ੍ਹਾਂ ਦੇ ਸੁਹਾਵਣੇ ਮੌਸਮ ਦੇ ਵਿੱਚ ਜਦੋਂ ਆਰਿਆ ਕਾਲਜ ਦੇ ਪ੍ਰਾਂਗਣ ਦੇ ਵਿੱਚ ਮੋਰ ਦੈਨ ਪੱਚੀ ਕਾਲਜਸ ਔਰ ਮੋਰ ਦੈਨ ਪੰਜਾਹ ਸਟਾਲਸ ਹੋਣ, ਤੇ ਫਿਰ ਉਸ ਦਿਨ ਤਾਂ ਦਿਲ ਦਾ ਖਿਲਣਾ ਬਹੁਤ ਹੀ ਜ਼ਿਆਦਾ।
ਤੁਸੀਂ ਕੁਝ ਖਾ ਕੇ ਟਰਾਈ ਟਰੂਈ ਕੀਤਾ, ਖਾਧਾ ਕੁਛ?
ਬਿਲਕੁਲ ਟਰਾਈ ਕੀਤਾ ਜੀ ਔਰ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਸੀ ਕਿ ਬੱਚੇ ਜਿਹੜੇ ਇਨੋਵੇਟਿਵ ਆਈਡੀਆਜ਼ ਦੇ ਨਾਲ ਆਏ, ਆਪਣਾ ਕ੍ਰੀਏਟਿਵ ਵਰਕ ਲੈ ਕੇ ਆਏ ਔਰ ਕਈਆਂ ਸਟਾਲਸ ਦੇ ਵਿੱਚ ਤਾਂ ਇੰਨਾ ਕੁ ਜ਼ਿਆਦਾ ਕ੍ਰੀਏਟਿਵ ਵਰਕ ਸੀਗਾ ਕਿ ਉਹ ਸਟਾਲ ਵਾਲੀ ਜਗ੍ਹਾ ਵੀ ਉਹਨਾਂ ਨੂੰ ਬਹੁਤ ਛੋਟੀ ਪੈ ਰਹੀ ਸੀ। They have actually made things on their own and they have got beautiful and novel ideas in their minds.
ਅੱਛਾ, ਕਿੱਦਾਂ ਲੱਗਦਾ ਕਿ ਅ, ਇਸ ਵਾਰੀ ਜ਼ਰੂਰੀ ਨਹੀਂ ਕਿ ਅ, ਕਿ ਗਰਲਸ ਹੀ ਸਾਰਾ ਕੁਝ ਕਰ ਰਹੇ ਹੈ, ਬॉयਜ਼ ਵੀ ਬਹੁਤ ਅ, ਕਹਿੰਦੇ ਜਾਨ ਲਾ ਕੇ ਇਸ ਕੰਪੀਟੀਸ਼ਨ ਦੇ ਨਾਲ ਨਿਭਾ ਰਹੇ ਸੀਗੇ।
ਬਿਲਕੁਲ ਜੀ, ਇਹ ਇੱਕ ਮੌਕਾ ਹੁੰਦਾ ਹੈ ਜਿਹਦੇ ਵਿੱਚ ਅਸੀਂ ਕਿਸੇ ਵੀ ਪਾਸੇ ਇਹ ਨਹੀਂ ਸੋਚ ਸਕਦੇ ਕਿ ਕੁੜੀਆਂ ਨੇ ਜ਼ਿਆਦਾ ਵਧੀਆ ਕੀਤਾ ਜਾਂ ਮੁੰਡਿਆਂ ਨੇ ਜ਼ਿਆਦਾ ਵਧੀਆ ਕੀਤਾ। ਮਿਲ ਕੇ ਬੱਚਿਆਂ ਨੇ ਜਿਹੜਾ ਕੰਮ ਕੀਤਾ, ਉਹ ਬਹੁਤ ਹੀ ਜ਼ਿਆਦਾ ਵਧੀਆ ਕੀਤਾ and I am very happy ਕਿ ਅ, ਇਸ ਪੂਰੀ ਟੀਮ ਦੇ ਐਫਰਟ ਦੇ ਨਾਲ ਅ, ਜਿਹੜਾ ਇਹ ਸ਼ੋਅ ਸੀ ਅੱਜ ਦਾ, ਉਹਦਾ ਸਕਸੈਸਫੁਲ ਹੋਣ ਦਾ ਮੇਜਰ ਰੀਜ਼ਨ ਹੀ ਇਹ ਸੀਗਾ ਕਿ ਬੱਚੇ ਬਿਲਕੁਲ ਓਪਨ ਮਾਈਂਡ ਨਾਲ ਆਏ। ਬਿਲਕੁਲ ਵੀ ਇਸ ਤਰ੍ਹਾਂ ਨਹੀਂ ਕਿ ਇਹ ਕੁੜੀਆਂ ਦੀ ਸਟਾਲ ਹੈ ਜਾਂ ਇਹ ਮੁੰਡਿਆਂ ਦੀ ਸਟਾਲ ਹੈ। ਜਿਹੜੇ ਉਹਨਾਂ ਦੇ ਨੋਵਲ ਆਈਡੀਆ ਸੀਗੇ, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਔਰ ਬੱਚੇ, they are ready with all the tips for the marketing and they are actually going to execute whatever is going to be there in their minds.
ਕਿੱਦਾਂ ਆਨਰ ਕੀਤਾ ਗਿਆ ਇਹਨਾਂ ਸਾਰੇ ਬੱਚਿਆਂ ਨੂੰ?
ਅ, ਬੱਚਿਆਂ ਦੀ ਅਸੀਂ ਡਿਫਰੈਂਟ ਟੀਮਸ ਬਣਾਈਆਂ, ਡਿਫਰੈਂਟ ਅਸੀਂ ਆਈਟਮਸ ਕੀਤੇ, ਡਿਫਰੈਂਟ ਲੋਗੋ ਤੇ ਕੰਪੀਟੀਸ਼ਨ ਸੀਗਾ, ਐਡ ਮੈਡ ਸ਼ੋ ਸੀਗਾ, ਤੁਹਾਡੀ ਆਪਣੀ ਕੰਪਨੀ ਹੈ, ਕਿੱਦਾਂ ਉਹਨੂੰ ਪ੍ਰਮੋਟ ਕਰੋਗੇ। There were three to four other uh, off stage items and on stage items. ਇਹਨਾਂ ਸਾਰਿਆਂ ਵਿੱਚ ਬੱਚਿਆਂ ਨੇ ਜਦੋਂ ਪਾਰਟਿਸਿਪੇਟ ਕੀਤਾ ਤੇ Arya College Ludhiana ਵੱਲੋਂ ਉਹਨਾਂ ਨੂੰ ਟਰੋਫੀਜ਼ ਵੀ ਦਿੱਤੀਆਂ ਗਈਆਂ, ਇਨਾਮ ਵੀ ਦਿੱਤਾ ਗਿਆ। ਬੱਚੇ ਦੀ ਅ, ਕੰਮ ਨੂੰ ਪਹਿਚਾਨਣਾ, ਐਕਨੋਲੇਜ ਕਰਨਾ ਤੇ ਉਹਨੂੰ ਸਟੇਜ ਤੋਂ ਇਨਾਮ ਮਿਲਣਾ, ਮੈਨੂੰ ਲੱਗਦਾ ਹੈ ਕਿ ਇਸ ਤੋਂ ਜ਼ਿਆਦਾ ਉੱਪਰ ਕੁਝ ਨਹੀਂ ਹੋ ਸਕਦਾ। And we are very happy ਕਿ ਮੈਨੇਜਮੈਂਟ ਹਮੇਸ਼ਾ ਹੀ ਇਸ ਚੀਜ਼ ਨੂੰ ਪ੍ਰਮੋਟ ਕਰਦੀ ਰਹੀ ਹੈ and we are just making little efforts, but ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਐਫਰਟਸ ਜਿਹਦੇ ਵਾਸਤੇ ਸੁਣਨ 'ਚ ਆਂਦਾ ਹੈ ਕਿ ਅ, ਪੂਰਾ ਪੰਜਾਬ ਦੇ ਕਾਲਜਸ ਜਿਹੜੇ ਇੱਕ ਸਾਲ ਵੇਟ ਕਰਦੇ ਹੈ ਕਿ Arya College Ludhiana ਵਿੱਚ ਦੁਬਾਰਾ ਮੇਲਾ ਕਦੋਂ ਲੱਗੇਗਾ, and we are very thankful to each and every participant from all the colleges ਕਿ ਉਹ ਸਾਡੇ ਇੱਥੇ ਆ ਕੇ ਸਾਡੇ ਇਸ ਸ਼ੋਅ ਦਾ ਹਿੱਸਾ ਬਣੇ, ਐਂਡ we believe ਕਿ ਅਗਲੇ ਸਾਲ ਅਸੀਂ ਹੋਰ ਵੀ ਜ਼ਿਆਦਾ ਸਟਾਲਸ ਔਰ ਹੋਰ ਵੀ ਜ਼ਿਆਦਾ ਪਾਰਟਿਸਿਪੇਸ਼ਨ ਦੇ ਨਾਲ ਜਲਦੀ ਮਿਲਾਂਗੇ।
ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਯੂਥ ਨੂੰ, ਜੋ ਸਾਡੇ ਆਉਣ ਵਾਲੇ ਭਵਿੱਖ ਹੈਗੇ ਨੇ ਹੁਣ?
ਅ, ਦੇਖੋ, ਯੂਥ ਸਾਡਾ ਭਵਿੱਖ ਹੈ। ਅਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਹਾਂ, ਲੇਕਿਨ ਇਹ ਜਿਹੜੇ ਲਿਟਲ ਐਫਰਟਸ ਨੇ, ਇਹ ਅਸਲ ਦੇ ਵਿੱਚ ਪ੍ਰੈਕਟੀਕਲ ਐਫਰਟਸ ਨੇ। ਅਸੀਂ ਸਿਰਫ ਇਹ ਕਹਿ ਦੇਣਾ, ਬੇਟਾ ਨਸ਼ਾ ਨਾ ਕਰੋ, ਕੋਈ ਕੰਮ ਕਰੋ, ਉਹਦੇ ਨਾਲ ਬੱਚੇ ਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਅਸੀਂ ਕੰਮ ਕਰਵਾਉਣ ਦੇ ਵਿੱਚ ਉਹਨੂੰ ਲਗਾ ਦਿੰਦੇ ਹਾਂ ਤੇ ਇਸ ਤਰ੍ਹਾਂ ਦੇ ਜਿਹੜੇ ਮਾਰਕੀਟ ਫੈਸਟ ਹੈ, ਜਿਹਦੇ ਵਿੱਚ ਕ੍ਰੀਏਟੀਵਿਟੀ ਸਾਹਮਣੇ ਆਉਂਦੀ ਹੈ ਔਰ ਬੱਚਾ ਆਪਣੇ ਹੱਥ ਦੇ ਹੁਨਰ ਨੂੰ ਜਦੋਂ ਬਾਹਰ ਲੈ ਕੇ ਆਉਂਦਾ ਹੈ ਜਾਂ ਉਹਦੇ ਬ੍ਰੇਨ ਦੇ ਵਿੱਚ ਜਿਹੜਾ ਉਹਦਾ ਬ੍ਰੇਨ ਚਾਈਲਡ ਆਈਡੀਆ ਹੈ, ਉਹਨੂੰ ਐਗਜ਼ੀਕਿਊਟ ਕਰਨ ਦੀ ਕੋਸ਼ਿਸ਼ ਕਰਦਾ, ਤੇ ਫਿਰ ਉਹਦਾ ਧਿਆਨ ਕਿਸੇ ਪਾਸੇ ਰਹਿੰਦਾ ਨਹੀਂ। ਤੇ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਅਸਲੀ ਜ਼ਿੰਦਗੀ ਜਿਹੜੀ ਹੈ, ਉਹ ਕ੍ਰੀਏਟੀਵਿਟੀ ਦੇ ਵਿੱਚ ਹੈ, ਇਨੋਵੇਸ਼ਨ ਦੇ ਵਿੱਚ ਹੈ। ਛੋਟਾ ਨਹੀਂ, ਵੱਡਾ ਨਹੀਂ ਕੰਮ ਕਰ ਸਕਦੇ, ਛੋਟਾ ਕਰੋ, because ਮੇਰੀ ਤਾਂ ਹਮੇਸ਼ਾ ਤੋਂ ਇੱਕ ਫੇਵਰਿਟ ਕੋਟ ਰਹੀ ਹੈ that be a lamp in the chamber if you cannot be a star in the sky. So this is the message to all the students: बड़ा काम नहीं कर सकते, छोटा कीजिए, लेकिन कीजिए ज़रूर, because we all have to make joint efforts. <coughs> That is how we are going to succeed.
Thank you.